ਵਾਹਿਗੁਰੂ ਜੀ ਕੀ ਫਤਿਹ।
ਵਿਰਕ ਸਾਹਿਬ, ਇੱਕ ਇੰਡੀਆ ਦੇ ਵਿੱਚ AI ਨਾਂ ਦੀ ਬਿਮਾਰੀ ਫੈਲੀ ਹੈ, ਜਿਹੜੀ ਕਿ ਕਿਸੇ ਵੀ ਧਾਰਮਿਕ ਸਥਾਨ ਨੂੰ ਜਾਂ ਜਿਵੇਂ ਕਿ ਸਾਡੇ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਸਤਿਕਾਰਯੋਗ ਹੈ ਸਿੱਖ ਹੋਣ ਦੇ ਨਾਤੇ, ਉਹਨਾਂ ਦੀ ਇੱਕ ਫੋਟੋ ਨੂੰ ਛੇੜਛਾੜ ਕੇ, ਉਹਨਾਂ ਦੀ ਦਸਤਾਰ ਲਾਹ ਕੇ ਉਹਨਾਂ ਦੀ ਇੱਕ ਅਜੀਬ ਤਰੀਕੇ ਨਾਲ ਪੇਸ਼ ਕੀਤੀ ਗਈ ਹੈ, ਜਿਹੜੀ ਕਿ ਇੱਕ ਬੜੀ ਘਾਤਕ ਆ ਆਉਣ ਵਾਲੇ ਸਮੇਂ ਵਾਸਤੇ। ਤੁਸੀਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਹਾਂਜੀ ਸੰਧੂ ਸਾਹਿਬ, ਇਸ ਤਕਨੀਕ ਦਾ ਨਾ ਕਾਫੀ ਵਾਰ ਰੌਲਾ ਪੈ ਚੁੱਕਾ ਹੈ, ਵਿਵਾਦ ਪੈਦਾ ਹੋ ਚੁੱਕਾ ਹੈ। ਪਹਿਲਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਫੋਟੋ ਨਾਲ ਵੀ ਛੇੜਛਾੜ ਕੀਤੀ ਗਈ।
ਜੀ।
ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਦੀਆਂ ਤਸਵੀਰਾਂ ਨੂੰ ਵੀ ਉਲਟ-ਪੁਲਟ ਕਰਕੇ ਵਿਖਾਇਆ ਗਿਆ। ਤੇ ਤੁਸੀਂ ਕਈ ਵਾਰ ਵੇਖਿਆ ਹੋਣਾ ਹੈ ਕਿ ਅੱਜ ਕੱਲ੍ਹ ਆਪਾਂ ਸੋਸ਼ਲ ਮੀਡੀਆ ਸਾਰੇ ਹੀ ਚਲਾਉਂਦੇ ਆ, ਉਹਦੇ ਤੇ ਕਈ ਵਾਰ ਔਰਤਾਂ ਦੀਆਂ ਤਸਵੀਰਾਂ ਨੂੰ ਚੱਲਦਿਆਂ ਵਿਖਾਇਆ ਗਿਆ, ਬਹੁਤ ਘਟੀਆ ਕਿਸਮ ਦੇ ਤਰੀਕੇ ਨਾਲ ਤਿਆਰ ਕੀਤਾ ਗਿਆ।
ਜੀ।
ਇਸ ਤਰ੍ਹਾਂ ਹੀ ਬੰਦਿਆਂ ਦੀਆਂ ਕਈ ਤਸਵੀਰਾਂ ਨੇ, ਬੰਦਿਆਂ ਨੂੰ ਬੋਲਦਿਆਂ, ਤਸਵੀਰ ਨੂੰ ਬੋਲਦਿਆਂ ਵਿਖਾਇਆ ਜਾ ਰਿਹਾ। ਹਾਂਜੀ, ਬਹੁਤ ਮਤਲਬ ਇਸ ਤਕਨੀਕ ਦਾ ਨਾ ਜਿਹੜੇ ਸ਼ਰਾਰਤੀ ਲੋਕ ਨੇ, ਉਹਨਾਂ ਵੱਲੋਂ ਬੜਾ ਨਜਾਇਜ਼ ਫਾਇਦਾ ਜਿਹੜਾ ਉਠਾਇਆ ਜਾ ਰਿਹਾ ਹੈ, ਜਿਹਦਾ ਕਿ ਬੜਾ ਹੀ ਵੱਡਾ ਨੁਕਸਾਨ ਆਉਣ ਵਾਲੇ ਸਮੇਂ 'ਚ ਹੋਰ ਹੋਵੇਗਾ।
ਜੀ।
ਹਾਲਾਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵਾਰ-ਵਾਰ ਸੈਂਟਰ ਗਵਰਨਮੈਂਟ ਨੂੰ ਚਿੱਠੀਆਂ ਲਿਖੀਆਂ ਨੇ ਕਿ ਜੇ ਦੂਜੀਆਂ ਐਪਸ ਤੁਸੀਂ ਬੰਦ ਕਰ ਸਕਦੇ ਹੋ, ਦੂਜੀ ਐਪਸ ਤੇ ਰੋਕ ਲਾ ਸਕਦੇ ਹੋ, ਤੇ ਇਹਦੇ ਤੇ ਕਿਉਂ ਨਹੀਂ ਰੋਕ ਲੱਗ ਸਕਦੀ?
ਤੇ ਇਹ ਵੀ ਬੰਦ ਹੋ ਜੀ, ਜੀ।
ਲਾਓ ਇਸ ਤੇ ਰੋਕ।
ਜੀ।
ਭਾਵੇਂ ਕਿ ਡਾਕਟਰ ਮਨਮੋਹਨ ਸਿੰਘ ਇੱਕ ਸਿੱਖਾਂ ਦੀ ਵਿਰੋਧੀ ਪਾਰਟੀ ਵਿੱਚ ਨੇ ਰਹੇ ਆ, ਪਰ ਫਿਰ ਵੀ ਇੱਕ ਸਿੱਖ ਹੋਣ ਦੇ ਨਾਂ ਤੇ ਉਹ ਬੜੇ ਉੱਚੇ ਰੁਤਬੇ ਤੇ ਪਹੁੰਚੇ ਆ, ਤੇ ਉਹਨਾਂ ਦੀ ਇਸ ਤਰ੍ਹਾਂ ਦੀ ਤਸਵੀਰ ਨਾਲ ਛੇੜਛਾੜ ਕਰਨੀ ਬੜੀ ਮੰਦਭਾਗੀ ਗੱਲ ਹੈ।
ਜੀ। ਜੀ।
ਹਾਂਜੀ, ਇਹ ਬਹੁਤ ਮੰਦਭਾਗੀ ਗੱਲ ਹੈ ਕੱਲ੍ਹ ਨੂੰ, ਕਿਉਂਕਿ ਇਹ ਸਿੱਖਾਂ ਦਾ ਇੱਕ ਸਿਧਾਂਤ ਅੱਡਰਾ ਜਿਹਾ ਹੈ।
ਜੀ।
ਸਿੱਖ ਕਦੀ ਵੀ ਨਾ ਤਾਂ ਕਿਸੇ ਨਾਲ ਧਰਮ ਨਾਲ ਨਫ਼ਰਤ ਕਰਦਾ, ਨਾ ਕੋਈ ਫਿਰਕਾ ਪ੍ਰਸਤੀ ਫੈਲਾਉਂਦਾ।
ਜੀ।
ਸਿੱਖਾਂ ਦੇ ਨਾਲ ਜਦੋਂ ਇਸ ਤਰ੍ਹਾਂ ਦੀਆਂ ਛੇੜਛਾੜ, ਇਸ ਤਰ੍ਹਾਂ ਦੀ ਕਿਸੇ ਦੀ ਚਿਹਰੇ ਮੋਹਰੇ ਨਾਲ ਸ਼ਖਸੀਅਤ ਨਾਲ ਹੁੰਦੀ, ਤੇ ਸਿੱਖਾਂ ਦੇ ਮਨਾਂ ਦੇ ਵਿੱਚ ਇਹ ਬੜੀ ਵੱਡੀ ਇੱਕ ਘਿਰਣਾ ਪੈਦਾ ਹੁੰਦੀ ਹੈ, ਨਫ਼ਰਤ ਪੈਦਾ ਹੁੰਦੀ ਉਸ ਪ੍ਰਜਾਤੀ ਸੰਬੰਧੀ। ਤੇ ਹੁਣ ਵੀ ਜਿਹੜਾ ਕੁਝ ਹੋ ਰਿਹਾ ਹੈ, ਇਹ ਮੈਂ ਤਾਂ ਇੱਕ ਸੱਚੀ ਗੱਲ ਪੁੱਛ ਰਹੇ ਹੋ ਨਾ, ਪਿਛਲੇ ਦੌਰ ਜਿਹੜਾ ਲੰਘਿਆ ਸਾਡਾ, ਇਸ ਤਕਨੀਕ ਤੋਂ ਪਹਿਲਾਂ ਵੀ ਇੱਕ ਦੌਰ ਲੰਘਿਆ ਜਿਹੜਾ, ਉਸ ਦੌਰ ਦੇ ਵਿੱਚ 2014 ਤੋਂ ਲੈ ਕੇ ਸੋਸ਼ਲ ਮੀਡੀਆ ਤੇ ਸਾਡੀਆਂ ਸਿੱਖ ਸ਼ਖਸੀਅਤਾਂ ਦੀਆਂ, ਸਾਡੇ ਰਾਜਨੀਤਿਕ ਸ਼ਖਸੀਅਤਾਂ ਬੜੀ ਵੱਡੀ ਗੰਦੀ ਕਿਰਦਾਰਕੁਸ਼ੀ ਕੀਤੀ ਗਈ।
ਜੀ। ਕਿਰਦਾਰ ਜੀ।
ਬਹੁਤ ਗਲਤ ਤਸਵੀਰਾਂ ਪੇਸ਼ ਕੀਤੀਆਂ ਗਈਆਂ, ਬਹੁਤ ਗਲਤ ਵੀਡੀਓ ਬਣਾਈਆਂ ਗਈਆਂ ਜਿਹੜੀਆਂ ਪੇਸ਼ ਕੀਤੀਆਂ ਗਈਆਂ ਸੋਸ਼ਲ ਅਕਾਊਂਟਸ ਤੇ। ਇਹ ਹੁਣ ਪੰਜਾਬੀਆਂ ਨੂੰ ਸੋਚਣਾ ਚਾਹੀਦਾ ਵੀ ਇਹ ਕੌਣ ਲੋਕ ਕਰ ਸਕਦੇ ਆ।
ਜੀ।
ਸਾਡੀ ਜ਼ਮੀਰ ਨਹੀਂ ਇਜਾਜ਼ਤ ਦਿੰਦੀ। ਅਸੀਂ ਜਿਹੜੇ ਆ ਪਾਰਟੀਬਾਜ਼ੀ 'ਚ ਇੱਕ ਦੂਜੇ ਦੀ ਵਿਰੋਧਤਾ ਵਿਚਾਰਧਾਰਕ ਤੌਰ ਤੇ ਕਰ ਸਕਦੇ ਹਾਂ।
ਜੀ।
ਅਸੀਂ ਵਿਚਾਰਾਂ ਦੀ ਲੜਾਈ ਜਿਹੜੀ ਕਾਂਗਰਸ ਦੇ ਵਿਰੁੱਧ ਕਰ ਸਕਦੇ ਹਾਂ, ਅਸੀਂ ਬੀਜੇਪੀ ਦੇ ਵਿਰੁੱਧ ਕਰ ਸਕਦੇ ਹਾਂ, ਅਸੀਂ ਆਮ ਆਦਮੀ ਪਾਰਟੀ ਦੇ ਵਿਰੁੱਧ ਕਰ ਸਕਦੇ ਹਾਂ।
ਜੀ।
ਪਰ ਜਿਹੜਾ ਅਸਲੀ ਪੰਜਾਬੀ ਹੈ, ਜਿਹਨੇ ਦੁੱਧ ਚੁੰਘਿਆ ਅਸਲੀ ਪੰਜਾਬੀ ਮਾਂ ਦਾ, ਜਿਹਨੇ ਪਾਣੀ ਪੀਤਾ ਪੰਜਾਬ ਦੀ ਧਰਤੀ ਦਾ, ਉਹ ਕਦੇ ਵੀ ਪੰਜਾਬੀ ਦੀ ਕਿਰਦਾਰਕੁਸ਼ੀ ਨਹੀਂ ਕਰੇਗਾ।
ਜੀ, ਜੀ, ਜੀ।
ਅਜਿਹੀ ਘਟਨਾ ਨੂੰ ਅੰਜਾਮ ਨਹੀਂ ਦੇਗਾ।
ਬਿਲਕੁਲ।
ਇਹ ਜ਼ਰੂਰ ਕੋਈ ਨਾ ਕੋਈ ਬਾਹਰ ਦੇ ਸ਼ਰਾਰਤੀ ਅਨਸਰ ਨੇ ਜਿਨ੍ਹਾਂ ਨੇ ਪੰਜਾਬੀਆਂ ਨੂੰ ਸੋਸ਼ਲ ਮੀਡੀਆ ਤੇ ਠੱਗਿਆ, ਜਿਨ੍ਹਾਂ ਨੇ ਪੰਜਾਬੀਆਂ ਨੂੰ ਬਹੁਤ ਪ੍ਰਭਾਵਿਤ ਕੀਤਾ।
ਜੀ। ਬਿਲਕੁਲ।
ਹੁਣ ਅਲੱਗ-ਅਲੱਗ ਐਪਸ ਹੋਰ ਆ ਰਹੀਆਂ ਨੇ, ਉਹ ਕੀ ਕਰਦੇ ਐ, ਪਹਿਲਾਂ ਆਪ ਹੀ ਕਾਲ ਕਰਦੇ ਆ, ਫਿਰ ਅੱਗੋਂ ਜਦੋਂ ਕੋਈ ਜਿਹੜਾ ਅਣਜਾਣ ਬੰਦੇ, ਅੱਜ ਕੱਲ੍ਹ ਹਰ ਕਿਸੇ ਦੇ ਹੱਥ 'ਚ ਮੋਬਾਈਲ ਹੈ, ਸਕਰੀਨ ਟੱਚ, ਉਹ ਐਪ ਨੂੰ WhatsApp ਹੈ ਜਾਂ Facebook ਹੈ, Instagram ਹੈ ਜਾਂ ਕੋਈ ਹੋਰ ਐਪਸ ਨੇ, ਸਾਰੇ ਯੂਜ਼ ਕਰ ਰਹੇ।
ਜੀ। ਬਿਲਕੁਲ।
ਘੱਟ ਪੜ੍ਹਿਆ ਬੰਦਾ ਵੀ ਕਰ ਰਿਹਾ।
ਕਰ ਰਿਹਾ।
ਉਹ ਜਦੋਂ ਉਹਨੂੰ ਚੱਕ ਲੈਂਦੇ ਆ ਤਾਂ ਉਹਦੇ ਤੇ ਉਹਦੀ ਉਹ ਜਿਹੜੀ ਚਿਹਰਾ ਅੱਗੋਂ ਲਾ ਕੇ ਉਹਦੀ ਵੀਡੀਓ ਫਿਲਮਾ ਕੇ ਗਲਤ ਤਰੀਕੇ ਨਾਲ ਉਹਨੂੰ ਬਲੈਕਮੇਲ ਕੀਤਾ ਜਾਂਦਾ।
ਜੀ। ਬਿਲਕੁਲ।
ਉਹ ਜਦੋਂ ਬਲੈਕਮੇਲ ਕੀਤਾ ਜਾਂਦਾ, ਫਿਰ ਉਹਦੇ ਕੋਲ ਪੈਸੇ ਲਏ ਜਾਂਦੇ, ਅਗਲਾ ਇੱਜ਼ਤ ਬਚਾਉਣ ਦਾ ਮਾਰਾ ਆਪਦੇ ਪੈਸੇ ਭਰਦਾ।
ਜੀ।
ਹਾਂਜੀ।
ਬਿਲਕੁਲ।
ਇਹ ਜਿਹੜੀਆਂ ਤਕਨੀਕਾਂ ਨੇ ਨਾ, ਇਹਨੇ ਸਾਡਾ ਬਹੁਤ ਨੁਕਸਾਨ ਕੀਤਾ। ਔਰ ਮੈਂ ਬੜੇ ਸਾਫ਼ ਲਫ਼ਜ਼ਾਂ 'ਚ ਕਹਿ ਦਿਆਂ, ਆਹ ਜਿਹੜੀ ਅੱਜ ਪੰਜਾਬ ਦੇ ਉੱਤੇ ਟੀਮ ਬੈਠੀ ਰਾਜ ਕਰ ਰਹੀ ਹੈ, ਇਹ ਸੋਸ਼ਲ ਮੀਡੀਆ ਦੀ ਬਣਾਈ ਟੀਮ ਹੈ, ਇਹੋ ਜਿਹੀਆਂ ਤਕਨੀਕਾਂ ਦੀ ਬਣਾਈ ਟੀਮ ਹੈ ਜਿਹੜੀ ਪੰਜਾਬੀਆਂ ਨੂੰ ਮੂਰਖ ਬਣਾ ਕੇ ਸੱਤਾ ਤੇ ਬਹਿ ਗਈ ਤੇ ਪੰਜਾਬ ਨੂੰ ਅੱਜ ਵੀ ਮੂਰਖ ਬਣਾ ਰਹੀ ਹੈ।
ਜੀ। ਬਣਾਈ ਟੀਮ ਹੈ ਜੀ। ਜੀ। ਸੱਤਾ ਤੇ ਬਹਿ ਗਈ। ਬਿਲਕੁਲ।
ਸੋ ਜਿਨ੍ਹਾਂ ਵੀ ਸ਼ਰਾਰਤੀ ਬੰਦਿਆਂ ਨੇ ਡਾਕਟਰ ਮਨਮੋਹਨ ਸਿੰਘ ਜੀ ਦੀ ਤਸਵੀਰ ਦੇ ਨਾਲ ਇਹ ਸ਼ਰਾਰਤਬਾਜ਼ੀ ਕੀਤੀ ਹੈ, ਉਹ ਬਹੁਤ ਗਲਤ ਕੀਤਾ ਹੈ। ਇਸ ਗੱਲ ਦਾ ਭਾਰਤ ਸਰਕਾਰ ਨੂੰ ਚੰਗੀ ਤਰ੍ਹਾਂ ਸਟੈਂਡ ਲੈਣਾ ਚਾਹੀਦਾ। ਇਹ ਜਿਹੇ ਜਿਹੜੀਆਂ ਇਹੋ ਜਿਹੀਆਂ ਤਕਨੀਕਾਂ ਨੇ, ਅੱਵਲ ਤਾਂ ਬੈਨ ਕਰ ਦੇਣੀਆਂ ਚਾਹੀਦੀਆਂ।
ਜੀ।
ਚੰਗੇ ਭਲੇ ਵਿਅਕਤੀ ਨੂੰ ਤੁਸੀਂ ਜਿੱਥੇ ਮਰਜ਼ੀ ਬਿਠਾ ਕੇ ਉਹਦੀ ਚੰਗੇ ਭਲੇ ਕਿਸੇ ਖਾਨਦਾਨੀ ਔਰਤ ਦੀ, ਖਾਨਦਾਨੀ ਬੰਦੇ ਦੀ ਤਸਵੀਰ ਜਿਵੇਂ ਮਰਜ਼ੀ ਤੁਸੀਂ ਜੋੜ ਦਿਓ, ਉਹਨਾਂ ਨੂੰ ਜਿਵੇਂ ਮਰਜ਼ੀ ਕਰ ਦਿਓ, ਮਤਲਬ ਗਲਤ ਤਰੀਕੇ ਦੇ ਨਾਲ ਉਹਨਾਂ ਨੂੰ ਪੇਸ਼ ਕਰਾ ਦਿਓ।
ਜੋੜ ਦਿਓ ਜੀ, ਬਿਲਕੁਲ। ਪੇਸ਼ ਕੀਤੀ ਜਾ ਸਕਦੀ ਜੀ।
ਬਹੁਤ ਮਾੜਾ ਰੁਝਾਨ ਹੈ।
ਜੀ।
ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਨੇ, ਇਹਨਾਂ ਦਾ ਬਹੁਤ ਵੱਡਾ ਜਿਹੜਾ ਸਾਡੇ ਸਮਾਜ ਤੇ ਪ੍ਰਭਾਵ ਪਏਗਾ ਤੇ ਭਾਰਤ ਸਰਕਾਰ ਨੂੰ ਇਹਦਾ ਸੰਗਿਆਨ ਲੈਣਾ ਚਾਹੀਦਾ ਹੈ, ਇਸ ਚੀਜ਼ ਦਾ ਪੂਰਾ ਨਜ਼ਰ ਰੱਖਣੀ ਚਾਹੀਦੀ ਹੈ।
ਜੀ।
ਔਰ ਖਾਸ ਕਰਕੇ ਮੈਂ ਬੇਨਤੀ ਕਰ ਦਿਆਂ ਕਿ ਸਿੱਖ ਜਿਹੜਾ ਹੈ ਉਹ ਆਪਦੇ ਧਰਮ ਦੀ, ਆਪਣੀ ਦਸਤਾਰ ਦੀ, ਆਪਦੇ ਧਾਰਮਿਕ ਚਿੰਨ੍ਹਾਂ ਦੀ, ਆਪਦੇ ਧਾਰਮਿਕ ਸਥਾਨਾਂ ਦੀ, ਆਪਦੇ ਅਕੀਦੇ ਦੀ ਕਦੀ ਵੀ ਜਿਹੜੀ ਕੋਈ ਇਸ ਤਰ੍ਹਾਂ ਦੀ ਗੱਲ ਹੋਵੇਗੀ, ਉਹਦੇ ਬਾਰੇ ਸਖਤ ਸਟੈਂਡ ਲੈਂਦਾ ਤੇ ਲੈਂਦਾ ਰਹੇਗਾ।
ਜੀ। ਜੀ, ਮਤਲਬ ਇੰਡੀਆ ਗਵਰਨਮੈਂਟ ਨੂੰ ਜਿੱਥੇ ਦੂਜੇ ਐਪਸ ਬੰਦ ਕਰਨ ਦੀ ਇਹਨਾਂ ਕੋਲੇ ਪਾਵਰ ਹੈਗੀ ਜੀ, ਇੰਡੀਆ ਗਵਰਨਮੈਂਟ ਜੋ ਮਰਜ਼ੀ ਆਪਦੀ ਕੰਟਰੀ 'ਚ ਜਿਹਨੂੰ ਮਰਜ਼ੀ ਲਾਗੂ ਕਰ ਸਕਦੀ, ਜਿਹਨੂੰ ਮਰਜ਼ੀ ਬੰਦ ਕਰਾ ਸਕਦੀ। ਜਦੋਂ ਬਾਕੀ ਕੰਮ ਸਾਰੇ ਬੰਦ ਹੋ ਸਕਦੇ ਤੇ ਵਿਰਕ ਸਾਹਿਬ, ਇਹ ਕਿਉਂ ਨਹੀਂ ਬੰਦ ਹੋ ਸਕਦੇ?
ਹਜ਼ਾਰਾਂ ਚੈਨਲ ਬੰਦ ਕਰਤੇ।
ਜੀ।
ਹਜ਼ਾਰਾਂ ਚੈਨਲ ਤੁਸੀਂ ਬੰਦ ਕਰ ਸਕਦੇ ਹੋ। ਜਦੋਂ ਤੁਸੀਂ ਮੰਨ ਲਓ ਵੀ ਕੋਈ ਕਰਫਿਊ ਲਾਉਣਾ ਹੁੰਦਾ, ਕੋਈ ਲੋਕਾਂ ਦੇ ਵਿੱਚ ਗਲਤ ਗੱਲ ਨਾ ਫੈਲੇ, ਇਸ ਤਰ੍ਹਾਂ ਦੇ ਮੈਸੇਜ ਲਾਉਣੇ ਹੁੰਦੇ, ਤੁਸੀਂ ਜਿਹੜੀ ਮਰਜ਼ੀ ਐਪ ਨੂੰ ਬੰਦ ਕਰ ਦਿੰਦੇ ਹੋ, ਜਿਹੜਾ ਮਰਜ਼ੀ ਚੈਨਲ ਚਲਾ ਲਓ, ਤੁਹਾਡੇ ਕੋਲ ਉਹ ਤਕਨੀਕਾਂ ਹਨ।
ਬੰਦ ਕਰ ਦਿੰਦੇ।
ਪਰ ਆਹ ਜਿਹੜੀ ਇਸ ਤਰ੍ਹਾਂ ਦੀ ਕਿਰਦਾਰ ਕੁਸ਼ੀ ਵਾਲੀ ਤਕਨੀਕ, ਇਹਨੂੰ ਤੁਸੀਂ ਕਿਉਂ ਨਹੀਂ? ਇਹ ਕੋਈ ਛੋਟੀ ਜਿਹੀ ਗੱਲ ਤਾਂ ਹੈ ਨਹੀਂ।
ਜੀ, ਜੀ।
ਉਂਝ ਤਾਂ ਨਿੱਕੀ ਨਿੱਕੀ ਗੱਲ ਜਿਹੜੀ ਹੈ, ਸਾਡੇ ਕੇਂਦਰ ਸਰਕਾਰ ਦੇ ਤੇ ਸਾਡੇ ਪੰਜਾਬ ਸਰਕਾਰ ਦੇ IT wing ਬੈਠੇ ਆ, ਹਰ ਗੱਲ ਨੂੰ ਚੈੱਕ ਕਰਦੇ ਆ, ਕੌਣ ਕਿੱਥੇ ਕੀ ਕਿਵੇਂ ਬੋਲ ਰਿਹਾ।
ਚੈੱਕ ਕਰਦੇ। ਜੀ।
ਹਾਂਜੀ, ਤੇ ਕਈਆਂ ਦੇ ਖਿਲਾਫ ਇਹਨਾਂ ਨੇ ਇਸ ਤਰ੍ਹਾਂ ਦੀਆਂ ਕਾਰਵਾਈਆਂ ਵੀ ਝੂਠੀਆਂ ਸੱਚੀਆਂ ਕੀਤੀਆਂ ਨੇ ਵੀ ਆਹ ਗਲਤ ਕਰਤਾ ਜੀ, ਇਹ ਗਲਤ ਬੋਲਦਾ ਜੀ, ਐਂ ਕਰਤਾ ਜੀ, ਉਹ ਕਰਤਾ।
ਜੀ।
ਪਰ ਜਦੋਂ ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇ ਤੇ ਇੱਥੇ ਦੋਵੇਂ